NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਝੰਡੇ ਚੁੱਕ ਕੇ ਕਾਫਲਾ ਤੁਰਿਆ, ਪਹੁੰਚੂ ਮੰਜ਼ਿਲ ਤੇ ਨਾ ਮੁੜਿਆ। ਝੰਡੇ ਚੁੱਕ ਕੇ ਕਾਫਲਾ ਤੁਰਿਆ, ਪਹੁੰਚੂ ਮੰਜ਼ਿਲ ਤੇ ਨਾ ਮੁੜਿਆ। ਨਾਰਾ ਇਨਕਲਾਬ ਦਾ ਲਾ ਕੇ ਕਰ ਲਈ ਅਣਖਾਂ ਦੀ ਸਵਾਰੀ, ਯਾਦ ਕਰੂ ਜਮਾਨਾ ਏ, ਓ ਯਾਦ ਕਰੂ ਜਮਾਨਾ ਏ, ਲੜਿਆ ਹੱਕਾਂ ਲਈ ਪਟਵਾਰੀ। ਸੇਧ ਦਸਮ ਪਿਤਾ ਦੀ ਏ, ਮਨੋਂ ਡਰਦੇ ਨਾ ਪੰਜਾਬੀ। ਧੁਰਿੰਦਰ ਸਿੰਘ ਚੌਹਾਨ ਜਿਹੇ ਲੀਡਰ ਸਾਡੇ ਇਨਕਲਾਬੀ। ਸੇਧ ਦਸਮ ਪਿਤਾ ਦੀ ਏ, ਮਨੋਂ ਡਰਦੇ ਨਾ ਪੰਜਾਬੀ। ਧੁਰਿੰਦਰ ਸਿੰਘ ਚੌਹਾਨ ਜਿਹੇ ਲੀਡਰ ਸਾਡੇ ਇਨਕਲਾਬੀ। ਕਹਿਰੋਂ ਹਿੱਕ ਨਾ ਲਾ ਲਿਆ ਸੀ, ਓ ਕਹਿਰੋਂ ਹਿੱਕ ਨਾ ਲਾ ਲਿਆ ਸੀ, ਦੇਖਿਆ ਖੰਡਾ ਜਦੋਂ ਧਾਰੀ। ਯਾਦ ਕਰੂ ਜਮਾਨਾ ਏ, ਲੜਿਆ ਹੱਕਾਂ ਲਈ ਪਟਵਾਰੀ। ਸਾਡੇ ਯੋਧੇ ਸਿਰ ਲੱਥ ਨੇ, ਮੌਤ ਨੂੰ ਮਾਸੀ ਹਰ ਪਲ ਕਹਿੰਦੇ। ਇਤਿਹਾਸ ਸੁਨਹਿਰੀ ਸਾਡਾ ਏ, ਝੰਡੇ ਇੱਕੋ ਥੱਲੇ ਰਹਿੰਦੇ। ਸਾਡੇ ਯੋਧੇ ਸਿਰ ਲੱਥ ਨੇ, ਮੌਤ ਨੂੰ ਮਾਸੀ ਹਰ ਪਲ ਕਹਿੰਦੇ। ਇਤਿਹਾਸ ਸੁਨਹਿਰੀ ਸਾਡਾ ਏ, ਝੰਡੇ ਇੱਕੋ ਥੱਲੇ ਰਹਿੰਦੇ। ਸੋਹਣੇ ਸਨ ਸਤਵੰਜਾ ਨੂੰ, ਓ ਸੋਹਣੇ ਸਨ ਸਤਵੰਜਾ ਨੂੰ, ਯਾਦ ਕਰਦੀ ਦੁਨੀਆ ਸਾਰੀ। ਯਾਦ ਕਰੂ ਜਮਾਨਾ ਏ, ਲੜਿਆ ਹੱਕਾਂ ਲਈ ਪਟਵਾਰੀ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਦੇ ਤੂੰ ਸਰਕਾਰੇ। ਸ਼ੇਰ ਸਜਾਵਲਪੁਰੀਏ ਦੇ ਛੂੰਦੇ ਅੰਬਰ ਨੂੰ ਅਜਨਾਰੇ। ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਦੇ ਤੂੰ ਸਰਕਾਰੇ। ਸ਼ੇਰ ਸਜਾਵਲਪੁਰੀਏ ਦੇ ਛੂੰਦੇ ਅੰਬਰ ਨੂੰ ਅਜਨਾਰੇ। ਜਿੰਦਾਬਾਦ ਜਮਾਤ ਮੇਰੀ, ਓ ਜਿੰਦਾਬਾਦ ਜਮਾਤ ਮੇਰੀ, ਹੋ ਗਈ ਰੂਹ ਮੁਰਦਾ ਸਰਕਾਰੀ। ਯਾਦ ਕਰੂ ਜਮਾਨਾ ਏ, ਲੜਿਆ ਹੱਕਾਂ ਲਈ ਪਟਵਾਰੀ। ਝੰਡੇ ਚੁੱਕ ਕੇ ਕਾਫਲਾ ਤੁਰਿਆ, ਪਹੁੰਚੂ ਮੰਜ਼ਿਲ ਤੇ ਨਾ ਮੁੜਿਆ। ਨਾਰਾ ਇਨਕਲਾਬ ਦਾ ਲਾ ਕੇ ਕਰ ਲਈ ਅਣਖਾਂ ਦੀ ਅਸਵਾਰੀ। ਯਾਦ ਕਰੂ ਜਮਾਨਾ ਏ, ਓ ਯਾਦ ਕਰੂ ਜਮਾਨਾ ਏ, ਲੜਿਆ ਹੱਕਾਂ ਲਈ ਪਟਵਾਰੀ। ਦੀ ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਾਨੂੰਗੋ ਐਸੋਸੀਏਸ਼ਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੀ ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅ, ਸਾਡੇ ਸ਼ਹਿਰ ਦੇ ਇੱਕ ਕਿਰਾਨਾ ਦੁਕਾਨ ਦੇ ਮਾਲਿਕ ਰਵਿੰਦਰ ਸੋਬਤੀ ਦੀ ਕੱਲ ਦੇਰ ਰਾਤ ਹੱਤਿਆ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀ ਤੇ ਜੋ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਸਾਡੀ ਪਾਰਟੀ ਜੋ ਹੈਗੀ ਹੈ, ਰਾਤ ਦੇ ਵਿੱਚ ਇਸ ਮੂਵ ਕਰਤੀ ਸੀ। ਤੇ ਕਰੰਟ ਅਪਡੇਟ ਇਹ ਹੈ ਕਿ ਜੋ ਕੇਸ ਹੈਗਾ, ਇਹਦੀ ਗੁੱਥੀ ਸੁਲਝਾ ਲਈ ਗਈ ਹੈ ਤੇ ਜੋ ਅਕਿਊਜ਼ਡ ਹੈਗੇ ਹੈ, ਕਈ ਫੜ ਲਏ ਗਏ ਹੈ, ਬਾਕੀਆਂ ਨੂੰ ਫੜਿਆ ਜਾ ਰਿਹਾ। ਇਹਨਾਂ ਦਾ ਜੋ ਮੋਟਿਵ ਹੈਗਾ, ਹਾਲੇ it is yet to be ascertained, ਹਾਲੇ ਪੁੱਛਗਿੱਛ ਚੱਲ ਰਹੀ ਹੈ। ਉਹਨੂੰ ਗ੍ਰੈਜੂਅਲੀ ਜਬ ਪ੍ਰੋਪਰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਡਿਟੇਲਸ ਨੂੰ ਦਿਆਂਗੇ, ਉਹਦੇ ਵਿੱਚ ਕਲੀਅਰ ਕਰ ਦਿਆਂਗੇ। ਅ, ਜੋ ਸ- ਹੈਗੀ ਹੈ, ਬੇਸਿਕਲੀ ਮਾਰਨ ਤੋਂ ਬਾਅਦ ਇਹਨਾਂ ਨੇ ਬਾਡੀ ਬਲਾਚੌਰ ਦੇ ਵਿੱਚ ਜਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਸੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਲਾਵਾਰਿਸ ਗੱਡੀ ਖੜੀ ਹੈ, ਜਿਹਦੇ ਵਿੱਚ ਇੱਕ ਡੈੱਡ ਬਾਡੀ ਪਈ ਹੈ। ਮੌਕੇ ਤੇ ਕਾਰਵਾਈ ਕਰਦੇ ਹੋਏ ਨਵਾਂਸ਼ਹਿਰ ਪੁਲਿਸ ਵੱਲੋਂ ਬੜਾ ਬੜਾ ਵਧੀਆ ਕੰਮ ਕੀਤਾ ਗਿਆ, ਜਿੱਥੇ ਅਸੀਂ ਵਿਦਇਨ ਚੌਵੀ ਆਵਰਸ ਇੱਕ ਜੋ ਬਲਾਈਂਡ ਮਰਡਰ ਕੇਸ ਹੈਗਾ, ਇਹਨੂੰ ਟਰੇਸ ਕਰ ਲਿਆ ਤੇ ਇਹਦੇ ਕਈ ਅਕਿਊਜ਼ ਫੜੇ ਗਏ। ਉਸ ਕਰਕੇ ਹੈ, ਇਹਦੇ ਵਿੱਚ ਕੋਈ ਲਾਅ ਐਂਡ ਆਰਡਰ ਦਾ ਇਹੋ ਜਿਹਾ ਇਸ਼ੂ ਨਹੀਂ ਹੈ।
ਸਰ, ਇਹ ਮਤਲਬ ਇੱਕ ਇਹਨੂੰ ਪਲਾਨ ਮਰਡਰ ਕਹਿ ਸਕਦੇ ਕਿ ਸਿਚੁਏਸ਼ਨਲ ਮਰਡਰ ਹੈ ਕਿ ਪਲੈਨਡ ਮਰਡਰ ਹੈ?
ਨਹੀਂ, ਹਲੇ ਜੀ ਤਫਤੀਸ਼ ਜਾਰੀ ਹੈਗੀ, ਅਸੀਂ ਤੁਹਾਡੇ ਨਾਲ ਔਰ ਸ਼ੇਅਰਸ ਡਿਟੇਲ ਸ਼ੇਅਰ ਕਰਾਂਗੇ।
ਮਾਰੇ ਕਿੱਥੇ ਗਿਆ? ਨਵਾਂ ਸ਼ਹਿਰ ਮਾਰੇ ਗਿਆ, ਬਲਾਚੌਰ ਮਾਰੇ ਗਏ?
ਨਹੀਂ ਜੀ, ਮਾਰਿਆ ਇੱਥੇ ਹੀ ਗਿਆ ਹੈ, ਬਾਅਦ ਮੇਂ ਬਾਡੀ ਜੋ ਹੈ ਉਹ ਮੂਵ ਕੀਤੀ ਗਈ ਸੀ ਤੇ ਸਾਡੇ ਕੋਲ ਹੁਣ ਦੋ ਸੀਨਸ ਆਫ ਕ੍ਰਾਈਮ ਹੈਗੇ ਹੈ ਤੇ ਉੱਥੋਂ ਐਵੀਡੈਂਸ ਕਲੈਕਟ ਕੀਤਾ ਗਿਆ ਤੇ ਇਹਨੂੰ ਪ੍ਰੀਜ਼ਰਵ ਕੀਤਾ।
ਰਿਮਾਂਡ ਤੇ ਲਿਆ ਜਾਏਗਾ ਸਰ ਫਿਰ
ਬਿਲਕੁਲ, ਰਿਮਾਂਡ ਤੇ ਲਿਆ ਜਾਏਗਾ ਤੇ ਬਾਕੀ ਪੁੱਛਗਿੱਛ ਕਰਕੇ ਜੋ ਅ, ਔਰ ਚੀਜ਼ਾਂ ਸਾਹਮਣੇ ਆਣੀ ਸਾਹਮਣੇ।
ਸਰ,
ਕੁਛ ਹਥਿਆਰ ਨਾਲ ਮਾਰਿਆ ਸਰ, ਕਿੱਦਾਂ ਗਲਾ ਘੋਟ, ਕਿਸ ਤਰ੍ਹਾਂ ਸੇ ਕੁਛ ਪਤਾ ਲੱਗਾ?
ਨਹੀਂ ਜੀ, ਇਹਨੂੰ ਮਾਰਨ ਦਾ ਇਹਨਾਂ ਨੇ ਇੱਕ ਤੇਜ਼ਧਾਰ ਹਥਿਆਰ ਯੂਜ਼ ਕੀਤਾ ਸੀ ਤੇ ਉਹ ਵੀ ਸਾਡੇ ਕ- ਕਬਜ਼ੇ 'ਚ ਆ ਗਿਆ, ਉਹ ਰਿਕਵਰ ਕਰ ਲਿਆ ਗਿਆ, ਉਹ ਤੋਂ ਉਹ ਵੀ ਤੇ
ਰਿਕਵਰ ਕਰ ਲਿਆ। ਸਰ, ਬੜਾ ਬਲੰਟ ਮਰਡਰ ਕੀਤਾ ਹੈ, ਕੋਈ ਮਤਲਬ ਕੋਈ ਖਾਸ ਹੀ ਲੱਗਦਾ ਵੀ ਬਹੁਤ ਜ਼ਿਆਦਾ ਜਿੱਦਾਂ ਮਤਲਬ ਰੰਜਿਸ਼ ਦੇ ਨਾਲ ਮਾਰਿਆ ਹੋਊਗਾ।
ਨਹੀਂ ਜੀ, ਬਿਲਕੁਲ ਰੰਜਿਸ਼ ਦੇ ਨਾਲ ਮਾਰਿਆ ਗਿਆ, ਬਟ ਅਗੇਨ ਤਫਤੀਸ਼ ਚੱਲਦੀ ਪਈ ਹੈ ਜੀ। ਤਫਤੀਸ਼ ਦੇ ਨਾਲ ਜਦੋਂ ਸਾਨੂੰ ਕਲੀਅਰ ਚੀਜ਼ ਹੋ ਜਾਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
कोई आपसी संबंध, अवैध संबंध का कोई नाता नहीं लगा?
ਨਹੀਂ, ਹਲੇ ਨਹੀਂ ਜੀ, ਹਲੇ ਤੇ ਅਸੀਂ ਕਮੈਂਟ ਨਹੀਂ ਕਰ ਸਕਦੇ, ਤਫਤੀਸ਼ ਔਨ ਗੋਇੰਗ ਹੈ।
ਠੀਕ ਹੈ sir, thank you, thank.
Right, thank you.
ਮੁਰਦਾਬਾਦ, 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 ਮੁਰਦਾਬਾਦ।
ਲੇਬਰ ਕਾਨੂੰਨ ਬਹਾਲ ਕਰੋ।
ਬਿਜਲੀ ਬਿੱਲ ਵੀਹ ਸੌ ਪੱਚੀ ਰੱਦ ਕਰੋ। ਬਿਜਲੀ ਬਿੱਲ ਵੀਹ ਸੌ ਪੱਚੀ ਰੱਦ ਕਰੋ। ਲੇਬਰ ਕੋਡ ਚਾਰ ਕੋਡ ਰੱਦ ਕਰੋ। ਪੁਰਾਣੇ ਕਾਨੂੰਨ ਬਹਾਲ ਕਰੋ। I F T U ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ ਵੀਹ ਸੌ ਪੱਚੀ ਰੱਦ ਕਰੋ।
ਆਫ ਟ੍ਰੇਡ ਯੂਨੀਅਨਸ ਇਫਟੂ ਨੇ ਪੰਜਾਬ ਭਰ ਦੇ ਵਿੱਚ ਲੇਬਰ ਕੋਡ ਦੇ ਖਿਲਾਫ ਸੈਚਰਡੇ ਅੰਦੋਲਨ ਸ਼ੁਰੂ ਕੀਤਾ। ਇਹ ਉਹਦਾ ਹੀ ਹਿੱਸਾ ਆ। ਲੇਬਰ ਕੋਡ ਆ ਜਿਹੜੇ ਚਾਰ ਲੇਬਰ ਕੋਡ ਮੋਦੀ ਸਰਕਾਰ ਨੇ ਲਾਗੂ ਕੀਤੇ ਆ ਪਿਛਲੇ ਮਹੀਨੇ, ਇਹ ਮਜ਼ਦੂਰਾਂ ਲਈ, ਮਜ਼ਦੂਰ ਵਰਗ ਲਈ ਮੌਤ ਦੇ ਵਾਰੰਟ ਆ। ਮਜ਼ਦੂਰ ਜਮਾਤ ਨੇ ਜਿਹੜੇ ਕਈ ਦਹਾਕਿਆਂ ਦੇ ਸੰਘਰਸ਼ ਕਰਕੇ ਉਨੱਤੀ ਕਿਰਤ ਕਾਨੂੰਨ ਲਾਗੂ ਕਰਵਾਏ ਸੀ, ਜਿਹੜੇ ਲੇਬਰ ਦੀ ਭਲਾਈ ਦੇ ਸੀ, ਉਹ ਕਿਰਤ ਕਾਨੂੰਨਾਂ ਦੀ ਥਾਂ ਦੇ ਉੱਤੇ ਹੁਣ ਮੋਦੀ ਸਰਕਾਰ ਨੇ ਨਵੇਂ ਲੇਬਰ ਕੋਡ ਲਿਆਂਦੇ ਆ। ਲੇਬਰ ਕੋਡ ਮਜ਼ਦੂਰਾਂ ਨੂੰ ਜਥੇਬੰਦੀ ਬਣਾਉਣ ਤੇ ਪਾਬੰਦੀ ਲਾਉਂਦੇ ਆ ਔਰ ਮਜ਼ਦੂਰਾਂ ਕੋਲ ਹੜਤਾਲ ਦਾ ਹਥਿਆਰ ਆ ਆਪਣੀਆਂ ਮੰਗਾਂ ਮਨਵਾਉਣ ਲਈ। ਔਰ ਇਹ ਲੇਬਰ ਕੋਡ ਆ ਜਿਹੜੇ, ਇਹ ਮਜ਼ਦੂਰਾਂ ਦੇ ਹੜਤਾਲ ਕਰਨ ਦੇ ਅਧਿਕਾਰ ਨੂੰ ਵੀ ਖਤਮ ਕਰਦੇ ਆ। ਇਹ ਲੇਬਰ ਕੋਡ ਜਿਹੜੀਆਂ ਪੱਕੀਆਂ ਨੌਕਰੀਆਂ ਆ, ਚਾਹੇ ਉਹ ਡਾਕਟਰ ਆ, ਚਾਹੇ ਟੀਚਰ ਆ ਜਾਂ ਕਲਰਕ ਆ, ਪੱਕੀਆਂ ਨੌਕਰੀਆਂ ਨੂੰ ਖਤਮ ਕਰਦੇ ਆ।
ਇਹ ਨਵੇਂ ਲੇਬਰ ਕੋਡ ਰਾਹੀਂ ਇੱਕ ਸਾਲ ਲਈ ਭਰਤੀ ਕੀਤੀ ਜਾਊਗੀ। ਇੱਕ ਸਾਲ ਦੇ ਬਾਅਦ ਉਸ ਮੁਲਾਜ਼ਮ ਨੂੰ ਫੇਰ ਕੱਢ ਦਿੱਤਾ ਜਾਊਗਾ, ਉਹਨੂੰ ਕਿਹਾ ਜਾਊਗਾ ਕਿ ਫੇਰ ਅਪਲਾਈ ਕਰ। ਇਸ ਲਈ ਸਿਰਫ ਮਜ਼ਦੂਰਾਂ ਦੇ ਵਿਰੋਧੀ ਨਹੀਂ ਹੈਗੇ ਇਹ ਲੇਬਰ ਕੋਡ ਆ ਜਿਹੜੇ, ਇਹ ਮਿਡਲ ਕਲਾਸ ਦੇ ਵੀ ਵਿਰੋਧੀ ਆ, ਜਿਹੜੇ ਬੱਚੇ ਨੌ ਪੱਕੀਆਂ ਨੌਕਰੀਆਂ ਦੀ ਆਸ ਲੈ ਕੇ ਵੱਡ ਵੱਡੀਆਂ ਡਿਗਰੀਆਂ ਕਰੀ ਬੈਠੇ ਆ। ਸੋ ਇਹ ਹਾਲੇ ਛੋਟੇ ਪੱਧਰ ਤੇ ਸ਼ੁਰੂ ਕੀਤਾ ਗਿਆ ਅੰਦੋਲਨ, ਕਿਉਂਕਿ ਕਿਸਾਨ ਅੰਦੋਲਨ ਵੀ ਪਹਿਲਾਂ ਛੋਟੇ ਪੱਧਰ ਤੋਂ ਸ਼ੁਰੂ ਹੋਇਆ ਸੀ ਔਰ ਦਿੱਲੀ ਪਹੁੰਚਦਿਆਂ ਉਹਨੂੰ ਛੇ ਮਹੀਨੇ ਲੱਗੇ ਸੀ। ਇਹ ਲੇਬਰ ਕੋਡ ਦੇ ਖਿਲਾਫ ਵੀ ਲੰਬੀ ਲੜਾਈ ਆ ਔਰ ਇਹ ਲੰਬੀ ਲੜਾਈ ਲੜਾਂਗੇ ਤੇ ਜਿੱਤਾਂਗੇ।
ਹੈ ਸਭ ਨਾਲ ਡਿਸਕਸ ਹੋਇਆ, ਡਾਕਟਰ ਸਾਹਿਬ ਨਾਲ ਡਿਸਕਸ ਹੋਇਆ। ਡੀਐਸਐਸਓ ਆਫਿਸ ਨੂੰ ਇੱਕ ਰਿਕੁਐਸਟ ਕੀਤੀ ਜਾਈ ਵੀ ਇੱਕ ਅਵੇਅਰਨੈਸ ਕੈਂਪ ਆ ਨਾ ਲਗਾਇਆ ਜਾਵੇ ਉਹਨਾਂ ਵੱਲੋਂ। ਉਸ ਕੈਂਪ ਦੇ ਵਿੱਚ ਅਸੀਂ ਦੋ ਗੱਲਾਂ ਦੇ ਬਾਰੇ ਕਰਾਂਗੇ, the Maintenance and Welfare Parents and Senior Citizens Act two thousand seven ਔਰ ਇੱਕ ਐਲਡਰਸ਼ਿਪ ਲਾਈਨ ਹੈ ਸਾਡੀ fourteen, elder helpline one four five six seven। ਇਹਦੇ ਵਿੱਚ ਜਿੰਨਾ ਵੀ ਡਿਟੇਲ ਪ੍ਰੋਗਰਾਮ ਹੈਗੀ ਆ, ਓਲਡ ਏਜ ਪੈਨਸ਼ਨ ਦਾ ਹੋਇਆ, ਲੀਗਲ ਤੇ ਹੈਲਥ ਫੈਸਿਲਿਟੀਜ਼ ਹੋਇਆ, ਡੇ ਕੇਅਰ ਸੈਂਟਰਸ ਹੋਇਆ, ਇਹਦੇ ਬਾਰੇ ਸੁਚੇਤ ਕੀਤਾ ਜਾਵੇ ਸਾਰੇ ਮੈਂਬਰਸ ਨੂੰ। ਸਿਮਿਲਰਲੀ ਇੱਕ ਸਾਡੇ ਨੈਸ਼ਨਲ ਸੋਸ਼ਲ ਅਸਿਸਟੈਂਸ ਪ੍ਰੋਗਰਾਮ ਹੈਗਾ, ਸੈਂਟਰਲ ਗਵਰਨਮੈਂਟ ਵੱਲੋਂ ਚੱਲਦਾ। ਇਹਦੇ ਵਿੱਚ ਜਿੰਨੇ ਸੱਠ ਤੋਂ ਲੈ ਕੇ ਉਨਾਸੀ ਸਾਲ ਤੱਕ ਹੈ, ਉਹਨਾਂ ਨੂੰ ਦੋ ਸੌ ਰੁਪਇਆ ਔਰ ਅੱਸੀ ਇਅਰਸ ਐਂਡ ਅਬਵ ਨੂੰ ਪੰਜ ਸੌ ਰੁਪੀਸ ਮੰਥ ਦਿੱਤਾ ਜਾਂਦਾ scholarship by the central government. There is a scheme, ਇਹਦੇ ਬਾਰੇ ਵੀ ਅਸੀਂ ਉਹਨਾਂ ਤੋਂ ਪਤਾ ਕਰ ਸਕਦੇ ਹਾਂ ਵੀ ਇਸ ਸਕੀਮ ਦਾ ਕੀ ਸਾਡੀ ਪ੍ਰੋਗਰੈਸ ਹੈਗੀ ਆ, ਵੀ ਕਿੰਨੇ ਮੈਂਬਰਸ ਨੂੰ ਇਹ ਸਾਡੇ ਮੈਂਬਰਸ ਨੂੰ ਜਿਹੜਾ ਹੈਗਾ ਬੈਨੀਫਿਟ ਮਿਲਿਆ। ਸਿਮਿਲਰਲੀ ਸੈਕੰਡ ਪੁਆਇੰਟ ਅਸੀਂ ਡਿਸਕਸ ਕਰਾਂਗੇ ਉਹਨਾਂ ਨਾਲ, Maintenance Tribunal and Appellate Tribunal। ਇਹ ਕਨਸਟੀਟਿਊਟ ਹੋਇਆ ਇਸ ਐਕਟ ਦੇ ਅੰਦਰ ਬਜ਼ੁਰਗਾਂ ਲਈ, ਵੀ ਬੱਚਿਆਂ ਲਈ ਇਹ ਜ਼ਰੂਰੀ ਹੈ ਵੀ ਜਿਹੜੇ ਆਪਣੇ ਮਾਪਿਆਂ ਦੀ ਕੇਅਰ ਨਹੀਂ ਕਰਦੇ, ਉਹਨਾਂ ਲਈ ਇਹ ਲਾਜ਼ਮੀ ਹੈ ਕਿ ਉਹ ਆਪਣੇ ਪੇਰੈਂਟਸ ਨੂੰ ਮੇਨਟੇਨੈਂਸ ਦੇਣ as per status of the parents। ਇਹ ਲੇਟੈਸਟ ਅਮੈਂਡਮੈਂਟ ਹੋਈ ਆ, ਇਸ ਬਾਰੇ ਅਸੀਂ ਉਹਨਾਂ ਨਾਲ ਡਿਸਕਸ ਕਰਾਂਗੇ।
ਠੀਕ ਹੈ ਜੀ, ਅਸੀਂ ਉਹਨਾਂ ਨੂੰ ਪਤਾ ਕਰਨਾ ਵੀ ਕਿੰਨੇ ਮੈਂਬਰ ਨੂੰ ਇਸ ਮਾਮਲੇ 'ਚ ਰਿਲੀਫ ਮਿਲਿਆ ਔਰ ਕਿੰਨੇ cases with S D M Nawanshahr pending ਹੈਗੇ ਆ ਔਰ ਕੀ ਉਹਨਾਂ ਨੇ ਇਸ ਬਾਰੇ ਅਹ, ਜਿਹੜਾ ਲੇਟੈਸਟ ਪ੍ਰੋਗਰੈਸ। ਵੀਹ ਸੌ ਚੌਦਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਡਾਇਰੈਕਟਰ ਜਨਰਲ ਪੁਲਿਸ ਵੱਲੋਂ ਇਸ਼ੂ ਕੀਤੀ ਗਈ ਸੀਗੀ, ਜਿਹੜੀ ਲਾਗੂ ਨਹੀਂ ਹੋਈ। ਉਹ ਹੈ security and life security of life and property of senior citizen। ਇਹਦੇ ਵਿੱਚ ਅਸੀਂ ਇਹ ਚਾਹਾਂਗੇ ਵੀ ਜਿੰਨੇ ਵੀ ਜਨਰਲ ਪਬਲਿਕ ਦੇ ਬੰਦੇ ਹੈਗੇ ਆ ਔਰ ਸਪੈਸ਼ਲੀ ਐਲਡਰਲੀ ਹੈਗੇ ਆ, ਉਹਨਾਂ ਦੀ ਸਿਕਿਉਰਿਟੀ ਬਾਰੇ ਉਪਰਾਲੇ ਕੀਤੇ ਜਾਣ। ਅਕਸਰ ਅਖਬਾਰਾਂ 'ਚ ਅਸੀਂ ਪੜ੍ਹਦੇ ਹਾਂ ਕਿ ਬਜ਼ੁਰਗਾਂ ਦੇ ਨਾਲ ਲੁੱਟ ਖਸੁੱਟ ਹੋਈ। ਉਸ ਤੋਂ ਇਲਾਵਾ ਬੱਚੇ ਜਿਹੜੇ ਹੈਗੇ ਆ, ਸਾਡੇ ਮੈਜੋਰਿਟੀ ਜਿਹੜੇ ਬੱਚੇ ਜਿਹੜੇ ਹੈਗੇ ਆ ਐਬਰੋਡ ਹੈਗੇ ਔਰ ਸਪੈਸ਼ਲੀ ਇਹਨਾਂ ਦਿਨਾਂ ਦੇ ਵਿੱਚ ਕੱਲੇ ਕੱਲੇ ਮਾਈਕਰੋ ਫੈਮਿਲੀਜ਼ ਹੋਣ ਕਾਰਨ ਬਜ਼ੁਰਗ ਜਿਹੜੇ ਹੈਗੇ ਇਕੱਲੇ ਰਹਿੰਦੇ ਆ। ਉਸ ਲਈ ਅਸੀਂ ਇਹ ਰਿਕੁਐਸਟ ਕੀਤੀ ਹੈ ਵੀ ਇੱਕ ਸੈਪਰੇਟ ਸੈੱਲ ਬਣਾਇਆ ਜਾਵੇ ਬਜ਼ੁਰਗਾਂ ਦੇ ਲਈ ਔਰ ਜਿਹੜਾ ਸਬ ਇੰਸਪੈਕਟਰ ਪੁਲਿਸ ਹੈ ਉਹ ਡਿਸਟ੍ਰਿਕਟ ਹੈੱਡਕੁਆਟਰ ਤੇ ਉਹ ਸੈੱਲ ਐਕਸਕਲੂਸਿਵਲੀ ਇਹਨਾਂ ਲਈ ਡੀਲ ਕਰੇ। ਇਹਦੇ ਬਾਰੇ ਅਸੀਂ ਰਿਕੁਐਸਟ ਕਰਾਂਗੇ। ਫੋਰਥ ਪੁਆਇੰਟ ਅਸੀਂ ਡਿਸਕਸ ਕੀਤਾ ਜੀ, ਜਿਹੜੇ ਸੀਨੀਅਰ ਸਿਟੀਜ਼ਨਸ ਹੈ ਉਹਨਾਂ ਨੂੰ free medical facility civil hospital ਦੇ ਵਿੱਚ ਸੈਪਰੇਟ ਕਾਊਂਟਰਸ ਹੋਣੇ ਚਾਹੀਦੇ ਹੈਗੇ ਆ। ਉਸ ਤੋਂ ਇਲਾਵਾ ਇਹਨਾਂ ਦੀਆਂ ਕਾਫੀ ਸਕੀਮ ਹੈ, ਦੇ ਪ੍ਰੋਵਾਈਡ ਮੈਡੀਕਲ ਇੰਸਟਰੂਮੈਂਟਸ, ਜਿੱਦਾਂ ਡੈਫਨੈਸ ਲਈ ਦਿੰਦੇ ਹੈਗੇ ਆ ਜਾਂ ਤੁਹਾਡੇ ਗਲਾਸਿਸ ਆਈਸਾਈਟ ਦੇ ਦਿੰਦੇ ਹੈਗੇ ਆ ਜਾਂ ਤੁਹਾਡਾ ਹੈ ਡੈਂਚਰ ਲਗਾਉਣਾ ਹੋਵੇ ਉਸ ਲਈ ਵੀ ਫੈਸਿਲਿਟੀਜ਼ ਆ। There are number of facilities, ਪਰ ਇਹ ਹਕੀਕਤ ਦੇ ਵਿੱਚ ਲਾਗੂ ਹੁੰਦੀਆਂ ਕਿ ਨਹੀਂ ਹੁੰਦੀਆਂ ਔਰ ਕਿਸ ਹੱਦ ਤਾਈਂ ਹੁੰਦੀਆਂ। ਔਰ ਇਹ it is only to the B P L। ਜਿਹੜੀ ਡਾਕਟਰ ਸਾਹਿਬ ਔਰ ਪੁਲਿਸ ਸਾਹਿਬ ਆਊਟ ਆਫ ਸਟੇਸ਼ਨ ਸੀਗੇ, ਬਾਲੀ ਸਾਹਿਬ ਨੇ ਕੰਡਕਟ ਕੀਤੀ ਸੀ ਮੀਟਿੰਗ, ਉਹ ਪ੍ਰੋਸੀਡਿੰਗ ਮੈਂ ਪਿਛਲੇ ਮਹੀਨੇ ਦੀਆਂ ਪੜ੍ਹ ਰਿਹਾ।
ਨਹੀਂ ਸੁਣੀ ਸ਼ਾਮ ਨੂੰ।
एसोसिएशन की मासिक मीटिंग दिनांक नवंबर आठ बीस सौ पच्चीस को सभी सदस्यों का स्वागत किया तथा पिछले महीने International Senior Citizen Day celebration के सफल आयोजन पर प्रबंधकीय टीम तथा सभी सदस्यों को बधाई दी।
ਮੀਟਿੰਗ ਕਰਾਊਗੀ।
जानकारी देते हुए प्रोफेसर बूटा ने बताया कि डिस्ट्रिक्ट एडमिनिस्ट्रेशन की तरफ से एसोसिएशन के patron deputy commissioner S B S Nagar Nawanshahr Sardar Ankurjeet Singh मुख्य मेहमान के रूप में तथा civil surgeon doctor Gurinderjit Singh, civil hospital से doctor Rajan Shastri psychiatry expert, D S S O Missus Navdeep Kaur guest of honour के रूप में शामिल हुए। रिटायर्ड डी एस एस ओ सरदार हमेश हरमेश सिंह विशेष रूप से मीटिंग में शामिल हुए।
श्री एस के पुरी की अनुपस्थिति में एसोसिएशन के सकत्तर श्री हुसनलाल बाली ने पिछले महीने की प्रोसीडिंग्स हाउस के समक्ष रखी। हाउस द्वारा सर्वसम्मति से इसका अनुमोदन किया गया। इस अवसर पर नवंबर के महीने में श्री अशोक कुमार शर्मा, श्री अश्विनी गौतम, श्री पूरन चंद, श्री गीत कुमार, श्री राजकुमार सिंह, श्री रोशन लाल कौशल, श्री एस के पुरी, श्रीमती सरोज पुरी, श्रीमती सतनाम कौर, श्री अशोक कुमार गौतम, श्रीमती विजय कुमारी को उनके जन्मदिन की फूलों के साथ बधाई दी गई। इसी महीने श्री ललित कुमार शर्मा, श्री गुरमीत सिंह, श्री हरवंश सिंह, श्री पुरुषोत्तम बैंस, श्री सरवन राम, श्री सुभाष अरोड़ा, श्री सत प्रकाश, श्री जसवंत सिंह को उनकी मैरिज एनिवर्सरी पर फूलों के साथ बधाई दी गई। इस अवसर पर श्री सुभाष आंसल द्वारा दो हजार रुपये, श्री अशोक गौतम द्वारा पाँच सौ रुपये, श्री अश्विनी गौतम द्वारा पाँच सौ रुपये, श्री पूरन चंद द्वारा पाँच सौ।
ਇੱਕ ਫਾਰਮੈਲਿਟੀ ਕਰਦੇ ਨੇ, ਮੀਟਿੰਗ ਕਰ ਲਈ ਕੁਆਟਰਲੀ, ਅਤੇ ਉਹਦੇ ਵਿੱਚ ਉਹ ਉਹ ਨਹੀਂ। ਅਸੀਂ ਇਸ ਕਰਕੇ ਇਸ ਡਿਟੇਲ ਦੇ ਵਿੱਚ ਅਸੀਂ ਆਪਣੇ ਵੱਲੋਂ ਲਿਖਿਆ ਤਾਂ ਕਿ ਜਿਹੜਾ ਕੈਂਪ ਦਾ ਵੀ ਹੈ, ਉਹ ਕੈਂਪ ਵੀ ਅਸੀਂ ਉਹਨਾਂ ਨੂੰ ਇਹ ਨਹੀਂ ਉਹਦੇ 'ਤੇ ਸੀਨੀਅਰ ਸਿਟੀਜ਼ਨ, ਜਿਹੜੀ ਸਾਡੀ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ, ਉਹਨਾਂ ਵਿੱਚ ਆ ਕੇ ਕੈਂਪ ਲਗਾ ਲਿਆ ਜਾਵੇ। ਕੈਂਪ ਉਹ ਆਪਣੇ ਲੈਵਲ 'ਤੇ ਅਰੇਂਜ ਕਰਨ, ਉਹਦੇ ਵਿੱਚ ਜਨਰਲ ਪਬਲਿਕ ਆਵੇ, ਜਿਹੜੀ ਸੀਨੀਅਰ ਸਿਟੀਜ਼ਨ ਜਿਹੜੇ ਸਾਡੇ ਮੈਂਬਰਸ ਨਹੀਂ ਹੈਗੇ, ਜਿਨ੍ਹਾਂ ਨੂੰ ਐਕਚੁਅਲੀ ਬਹੁਤ ਸਾਰੀਆਂ ਚੀਜ਼ਾਂ ਦੇ ਬਾਰੇ ਪਤਾ ਹੀ ਨਹੀਂ ਹੈਗਾ। ਅਸੀਂ ਇਹ ਜਿਹੜੇ ਮਸਲੇ ਉਹਨਾਂ ਨੇ ਇਸ ਬਾਰੇ ਉਠਾਵਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਇੰਪਲੀਮੈਂਟ ਵੀ ਕੀਤਾ ਜਾਵੇ, ਕਿਉਂਕਿ ਉੱਥੇ ਏਜੰਡਾ ਮੀਟਿੰਗ ਹੋ ਜਾਂਦੀ, ਸਭ ਕੁਛ ਹੋ ਜਾਂਦਾ, ਬਾਅਦ ਵਿੱਚ ਫਿਰ ਉਹ ਉਸੇ ਤਰ੍ਹਾਂ ਹੀ ਰਹਿ ਜਾਂਦਾ। ਇਸ ਤੋਂ ਬਾਅਦ ਐਜ਼ ਪਰ ਏਜੰਡਾ ਜਿਹੜਾ ਸਾਡੀ ਮੀਟਿੰਗ ਦਾ ਹੈਗਾ, ਉਹ ਮਿੰਟਸ ਹੋ ਗਏ ਨੇ ਜੀ। ਇਸ ਤੋਂ ਬਾਅਦ ਅਸੀਂ ਉਹਨੂੰ ਸਾਡੇ ਨੈਕਸਟ ਹੁੰਦਾ ਕਿ ਗ੍ਰੀਟਿੰਗ ਜਿਹੜੀਆਂ ਬਰਥਡੇ ਦੀਆਂ, ਜਿਹੜੇ ਪ੍ਰੈਜ਼ੈਂਟਸ ਹੋਣਗੇ, ਮੈਂ ਨਾਮ ਪੜ੍ਹਾਂਗਾ, ਉਹਨਾਂ ਨੂੰ ਅਸੀਂ ਵਿਸ਼ੇਸ ਦੇਵਾਂ, ਗੁੱਡ ਵਿਸ਼ੇਸ ਦੇਵਾਂਗੇ। ਅਤੇ ਸਭ ਤੋਂ ਪਹਿਲੇ ਬਰਥਡੇ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ, ਅਮਰਜੀਤ ਸਿੰਘ, ਉਹਨਾਂ ਨੂੰ ਡਬਲ ਡਬਲ ਦੇਣੀ ਹੈ ਜੀ ਇਸ ਵਾਰ। ਬਹੁਤ ਮੈਂ ਲੱਗਿਆ ਮੈਡਮ ਨੂੰ ਵੀ ਲੈ ਕੇ ਆਓਗੇ, ਪਤਾ ਨਹੀਂ।
ਹਾਂਜੀ, ਇੱਕ ਇੱਕ ਮਿੰਟ।
ਆਇਓ ਆਇਓ, ਇਹਨਾਂ ਨੂੰ ਮੈਰਿਜ।
ਉਹ ਬੋਲਣਾ ਦੇ ਲਈ ਮੈਂ ਦੋ ਸ਼ਬਦ ਲਿਖਣੇ ਚਾਹੁੰਦਾ।
ਆਵਾਜ਼ ਕਲੀਅਰ ਕਰ
ਮੈਸੇਜ ਅੱਗੇ ਵੀ ਪਹੁੰਚਾਉਣਾ।
ਆਵਾਜ਼
ਜੀ। ਇੱਕ ਤੇ ਮੈਂ ਇਸ ਮੌਕੇ ਤੇ ਇਹ ਕਹਾਂਗਾ, ਵੈਸੇ ਮੈਂ ਜਾਣਾ ਨਹੀਂ ਸੀ, ਮੈਨੂੰ ਪੁਰੀ ਸਾਹਿਬ ਨੇ ਬਹੁਤ ਤਾਕੀਦ ਕੀਤੀ ਕਿ ਜ਼ਰੂਰ ਪਹੁੰਚੋ। ਤੀਹ ਦਸੰਬਰ ਨੂੰ ਅਸੀਂ ਪਿਛਲੇ ਸਾਲ ਦੀ ਤਰ੍ਹਾਂ, ਭੈਣ ਜੀ ਉਹਨਾਂ ਨੂੰ ਪਤਾ ਹੈ, ਨਵੇਂ ਸਾਲ ਦੇ ਉਪਲਕਸ਼ ਵਿੱਚ ਇਸ ਵਾਰੀ ਡਿਮਾਂਡ, ਕਿਉਂਕਿ ਪਿਛਲੀ ਵਾਰੀ ਬੜਾ ਸਕਸੈਸਫੁਲ ਰਿਹਾ ਸੀ ਤੇ ਸ਼ਹਿਰ ਦੇ ਔਰ ਈਵਨ ਜ਼ਿਲ੍ਹੇ ਦੇ ਦੂਜੇ ਏਰੀਏ ਦੇ ਵਿੱਚੋਂ ਵੀ ਕਾਫੀ ਡਿਮਾਂਡ ਹੋਈ ਹੈ, ਉਹ ਪ੍ਰੋਗਰਾਮ ਇਸ ਵਾਰੀ ਗ੍ਰੈਂਡ ਹੋਟਲ ਦੇ ਵਿੱਚ ਰੱਖਿਆ ਜਾ ਰਿਹਾ ਕਿਉਂਕਿ ਜਨਤਾ ਜ਼ਿਆਦਾ ਹੋ ਜਾਣੀ ਹੈ। ਤੇ ਉਹਦੇ ਵਿੱਚ ਪਿਛਲੀ ਵਾਰ ਵੀ ਥੋੜ੍ਹਾ ਜਿਹਾ ਕਮਿਊਨੀਕੇਸ਼ਨ ਗੈਪ ਰਹਿ ਗਿਆ ਸੀ। ਫਿਰ ਇਹਨੇ ਸੋਚਿਆ ਵੀ ਉਹ ਸੀਨੀਅਰ ਸਿਟੀਜ਼ਨ ਦਾ ਹੀ ਪ੍ਰੋਗਰਾਮ ਹੈ, ਵਿਚਾਰੇ ਬਜ਼ੁਰਗ ਹੀ ਆਏ ਤੇ ਬੱਚਿਆਂ ਨੂੰ ਘਰ ਛੱਡਿਆ ਹੈ, ਘਰ ਵਾਲੀ ਨੂੰ ਘਰ ਛੱਡਿਆ ਹੈ। ਇਹ ਪ੍ਰੋਗਰਾਮ ਪਰਿਵਾਰ ਦਾ ਹੈ। ਉਦੇਸ਼ ਇਹਦਾ ਇਹ ਹੈ ਕਿ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬੱਚਿਆਂ ਨੂੰ ਅਸੀਂ ਮੋਟੀਵੇਟ ਕਰਨਾ ਕਿ ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਇੱਦਾਂ ਦੇ ਇੰਜੋਇਮੈਂਟ ਲਈ ਜਾਇਆ ਕਰੋ, ਕਿਉਂਕਿ ਅਕਸਰ ਬਜ਼ੁਰਗ ਘਰ ਕਹਿ ਦਿੰਦੇ, ਯਾਰ ਤੁਸੀਂ ਜਾਇਓ, ਬੱਚਿਆਂ ਨੂੰ ਕਹਿ ਦਿੰਦੇ ਅਸੀਂ ਠੰਡ 'ਚ ਕਿਆ ਜਾਣਾ, ਕਿਤੇ ਜਾਣਾ। ਉਹ ਬੱਚੇ ਬਜ਼ੁਰਗਾਂ ਨੂੰ ਵੀ ਇੰਜੋਏ ਕਰਨ ਲਈ ਬਰਾਬਰ ਬੱਚੇ ਨਾਲ ਲੈ ਕੇ ਜਾਣ, ਭਾਵੇਂ ਬਜ਼ੁਰਗ ਘਰ ਨਾ ਹੀ ਕਰਦੇ। ਠੀਕ ਹੈ ਜੀ। ਔਰ ਜਿਹੜੇ ਬਜ਼ੁਰਗ ਤੇਜ਼ ਤੇਜ਼ ਤਰਾਰ ਨੇ, ਉਹ ਆਪਣੇ ਨਿਆਣਿਆਂ ਨੂੰ ਵੀ ਨਾਲ ਲੈ ਕੇ ਆਉਣ ਤਾਂ ਕਿ ਦੂਜੀਆਂ ਫੈਮਲੀਆਂ ਨੂੰ ਵੀ ਦਿਖਾਈਏ ਕਿ ਉਹ ਫੈਮਲੀਆਂ ਦੇ ਬੱਚੇ, ਉਹਨਾਂ ਦੀਆਂ ਬਹੂਆਂ, ਬੇਟੇ ਆਪਣੇ ਮਾਂ-ਬਾਪ ਨੂੰ ਕਿੱਦਾਂ ਇਸ ਪ੍ਰੋਗਰਾਮ 'ਚ ਲੈ ਕੇ ਆਉਂਦੇ ਆ, ਤਾਂ ਉਹ ਵੀ ਸਿੱਖਣ, ਕਿਉਂਕਿ ਸਾਡੇ ਸਮਾਜ 'ਚ ਇਸ ਚੀਜ਼ ਦੀ ਕਮੀ ਹੈ। ਬੱਚੇ ਦੂਸਰੀ ਪੀੜ੍ਹੀ ਆ, ਉਹ ਕੱਟਦੀ ਜਾ ਰਹੀ ਹੈ ਤੇ ਕੁਝ ਸਾਡਾ ਆਪਣਾ ਵੀ ਕਸੂਰ ਹੈ ਕਿ ਅਸੀਂ ਆਪਣੇ ਹੱਕ ਲਈ ਆਪ ਲੜ ਨਹੀਂ ਪਾਉਂਦੇ, ਆਪਣੇ ਆਪ ਨੂੰ ਪ੍ਰੋਜੈਕਟ ਨਹੀਂ ਕਰਦੇ। ਉਮਰ ਦੇ ਨਾਲ ਠੰਡੇ ਪੈਣੇ ਸ਼ੁਰੂ ਹੋ ਜਾਂਦੇ, ਪਰ ਅਸੀਂ ਕਿਸੇ ਨੂੰ ਠੰਡੇ ਪੈਣ ਨਹੀਂ ਦੇਣਾ। ਤੋ ਤੀਹ ਦਸੰਬਰ ਸ਼ਾਮ ਨੂੰ ਸੱਤ ਵਜੇ ਤੋਂ ਲਗਭਗ ਸਾਢੇ ਨੌ ਵਜੇ ਤੱਕ ਪ੍ਰੋਗਰਾਮ ਹੋਣਾ। ਬਾਕੀ ਕਈ ਵਾਰੀ ਅੱਧਾ ਘੰਟਾ ਲੇਟ ਹੋ ਜਾਂਦਾ, ਕਿਉਂਕਿ ਫਿਰ ਸਾਡੀ ਉਮਰ ਦੇ ਬੰਦੇ ਜਦੋਂ ਨੱਚਣ ਲੱਗਦੇ ਆ ਤਾਂ ਹਟਦੇ ਹੀ ਨਹੀਂ, ਇਸ ਕਰਕੇ। ਔਰ ਇਹਦੇ 'ਚ ਮੈਂ ਮੈਂਸ਼ਨ ਕਰਾਂਗਾ ਕਿ ਸਰਦਾਰ ਬ੍ਰਿਜ ਮੋਹਨ ਜੀ ਨੇ ਸਪੈਸ਼ਲੀ ਸਾਨੂੰ ਇਸ ਗੱਲ ਲਈ ਸਪੋਰਟ ਕੀਤੀ ਆ ਕਿ ਬੜੀ ਬੜੀਆ ਜਗ੍ਹਾ, ਬੜੀ ਜਗ੍ਹਾ ਦੇ ਵਿੱਚ ਕਰ ਲਓ, ਕੋਈ ਗੱਲ ਨਹੀਂ। ਔਰ ਉਹਨਾਂ ਨੇ ਅੱਜ ਇੱਥੇ ਇਸ ਮੀਟਿੰਗ 'ਚ ਆ ਕੇ ਇਹ ਗੱਲ ਕਹਿਣੀ ਵੀ ਸੀ, ਪਰ ਅਫਸੋਸ ਕਿ ਤੁਸੀਂ ਮੀਟਿੰਗ ਇੱਦਾਂ ਦੀ ਜਗ੍ਹਾ ਰੱਖਦੇ ਹੋ ਕਿ ਜਿਹੜੇ ਬਜ਼ੁਰਗ ਸਾਡੇ ਕਾਰਾਂ 'ਚ ਚੱਲਣ ਦੇ ਆਦੀ ਹੈ ਜਾਂ ਕਾਰਾਂ ਦਾ ਜਿਨ੍ਹਾਂ ਨੂੰ ਹੈਗਾ ਹੈ ਕੰਫਰਟ ਹੈ, ਤੁਸੀਂ ਉਹਨਾਂ ਨੂੰ ਇੱਥੇ ਮੀਟਿੰਗ ਵਿੱਚ ਨਹੀਂ ਆਉਣ ਦੇਣਾ ਚਾਹੁੰਦੇ।
ਕੰਫਰਟ ਮਿਲੇ,
ਕਿਉਂਕਿ ਜਦੋਂ ਆਪਾਂ ਮੀਟਿੰਗ ਰੱਖਦੇ ਹਾਂ ਤਾਂ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਪਾਰਕਿੰਗ ਕੀ ਹੈ, ਅਸੀਂ ਉੱਥੇ ਪਾਰਕਿੰਗ ਦੀ ਕੀ ਸੁਵਿਧਾ, ਜਗ੍ਹਾ ਸਾਡੇ ਕੋਲ ਬਹੁਤ ਨੇ। ਤੇ ਡਿਸਕਸ ਕਰ ਲਿਆ ਕਰੋ ਚੇਅਰਮੈਨ ਸਾਹਿਬ ਬਾਕੀਆਂ ਦੇ ਨਾਲ। ਸਾਡੇ ਸੀਨੀਅਰ ਸਿਟੀਜ਼ਨ ਕੋਲ ਬਹੁਤ ਕੁਝ ਰਿਸੋਰਸਸ ਨੇ ਸ਼ਹਿਰ ਦੇ ਵਿੱਚ, ਬੜੇ ਬੜੇ ਗੁਰਦੁਆਰਿਆਂ ਦੇ ਹਾਲ ਪਏ ਨੇ, ਮੰਦਰਾਂ ਦੇ ਹੋਰ ਹਾਲ ਪਏ, ਜਿੱਥੇ ਪਾਰਕਿੰਗ ਦੀ ਕਮੀ ਨਹੀਂ ਹੈ। ਹੋਟਲਾਂ ਰਿਸੋਰਟ 'ਚ ਸਾਨੂੰ ਕੋਈ ਕਮੀ ਨਹੀਂ ਹੈ, ਸਾਨੂੰ ਕੋਈ ਨਾ ਨਹੀਂ ਕਰਦਾ, ਬਸ ਸਾਨੂੰ ਸਾਡਾ ਰਸੂਖ ਹੋਣਾ ਚਾਹੀਦਾ। ਇਸ ਕਰਕੇ ਅਸੀਂ ਇਸ ਕਰਕੇ ਉਹ ਜਿਹੜੇ ਤੁਸੀਂ ਪੰਜਾਹ ਸੱਠ ਬੰਦੇ ਆਉਂਦੇ ਵੀ ਮੀਟਿੰਗ 'ਚ, ਅੱਜ ਤੁਹਾਡੇ ਪੈਂਤੀ ਛੱਤੀ ਰਹਿ ਗਏ ਇਸੇ ਕਰਕੇ।
ਇਹ ਰਸੂਖ ਤਾਂ ਬਹੁਤ ਆਈ ਸਾਡਾ।
ਫਿਲਹਾਲ ਪੰਜਾਹ ਹੈਗੇ, ਫਿਲਹਾਲ ਪੰਜਾਹ।
ਮੈਂ ਛੱਤੀ ਮੈਂ
ਨਹੀਂ ਨਹੀਂ ਨਹੀਂ,
ਮੈਂ ਸਾਈਨ ਕੀਤੇ ਸਰ, ਛੱਤੀ ਵਨ ਸੀਰੀਅਲ ਹੈ ਤੇ ਮੇਰੇ ਬਾਅਦ ਮੇਰੇ ਖਿਆਲ ਹੈਗਾ ਜਨਮ ਦਿਨ ਸਾਰਿਆਂ ਨਾਲ ਰਲ ਕੇ ਮਨਾ।
ਇਹਦੇ ਮੀਆਂ ਜੀ ਵੀ ਮੇਰੇ ਸਟੂਡੈਂਟ ਆ ਜੀ।
ਡਾਕਟਰ ਦਿਆਲ ਸਰੂਪ।
ਇਹ ਨਹੀਂ ਭੁੱਲਦੀ ਹੈ ਜੀ ਫਿਰ ਜਦੋਂ।
ਆਪਣਾ ਵਿਆਹ ਕਿਉਂ ਭੁੱਲੀਏ ਜੀ? ਮੈਂ ਮੈਂ ਇਸ ਕਰਕੇ ਕਹਿਣਾ ਤੁਹਾਡੇ ਸੀ, ਮੈਂ ਜੋਸ਼ੀ ਸਾਹਿਬ ਉਹਨਾਂ ਦੇ ਜੋਸ਼ ਤੋਂ ਨਾ ਮੈਨੂੰ ਵੀ ਜੋਸ਼ ਆ ਗਿਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।